ਉਹ ਪੰਜਾਬ ਦੀ ਖੇਤੀ ਨੂੰ ਵੀ ਹਥਿਆ ਲੈਣਾ ਚਾਹੁੰਦੀ ਆ, ਉਹ ਯੂਥ ਨੂੰ ਨਸ਼ੇ ਦੇ ਵਿੱਚ ਲਾ ਦੇਣਾ ਚਾਹੁੰਦੀ ਆ। ਉਹ ਚਾਹੁੰਦੀ ਆ ਕਿ ਪੰਜਾਬ ਦਾ ਬੱਚੇ ਆ ਜਿਹੜੇ ਉਹ ਅਨਪੜ੍ਹ ਰਹਿਣ, ਜੇ ਪੜ੍ਹਨਗੇ ਵੀ ਤਾਂ ਉਹ ਸਾਡੀ ਉਹ ਪੜ੍ਹਾਈ ਪੜ੍ਹਨ ਜਿਹੜੀ ਅਸੀਂ ਪੜ੍ਹਾਉਣਾ ਚਾਹੁੰਦੇ ਆ।
ਕੇਂਦਰ ਸਰਕਾਰ ਹੈ, ਬਾਰ-ਬਾਰ ਪੰਜਾਬ ਨੂੰ ਚੈੱਕ ਕਰਦੀ ਹੈ ਚੋਭਾਂ ਲਾ ਕੇ ਕਿ ਹਾਂ, ਪੰਜਾਬ ਦੇ ਲੋਕਾਂ 'ਚ ਅਣਖ ਬਚੀ ਹੈ ਕਿ ਨਹੀਂ।
ਨਹੀਂ, ਇਕੱਲੀ ਅਣਖ ਨੂੰ ਨਹੀਂ ਚੈੱਕ ਕਰ ਰਹੀ, ਉਹ ਖਤਮ ਕਰਨਾ ਚਾਹੁੰਦੀ। ਉਹ ਚਾਹੁੰਦੀ ਆ ਕਿ ਪੰਜਾਬ ਦੀ ਆ ਸਾਰਾ ਜਿਹੜਾ ਕਲਚਰ ਆ, ਸਾਰੀ ਐਕਟੀਵਿਟੀ ਆ ਜਿਹੜੀ ਆ ਪੰਜਾਬ ਦੀ ਆ, ਪੰਜਾਬ ਜਿਹੜੇ ਆਪਣੇ ਹੱਕਾਂ ਲਈ ਲੜਦਾ ਰਹਿੰਦਾ, ਇਹ ਕਿਸੇ ਰੂਪ ਦੇ ਵਿੱਚ ਖਤਮ ਕੀਤਾ ਜਾਵੇ। ਅਕਾਲੀ ਆਪਾਂ ਕਹਿੰਦੇ ਆ ਪੰਜਾਬ ਦੀ ਪਾਰਟੀ ਆ, ਪੰਜਾਬ ਦੇ ਹੱਕਾਂ ਲਈ ਲੜਦੀ ਆ, ਉਹ ਨਹੀਂ ਲੜੀ ਸਾਡੇ ਲਈ। ਉਹਨੇ ਵੀ ਹੌਲੀ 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 ਕਰਦਿਆਂ ਕਰਦਿਆਂ ਪੰਜਾਬ ਦਾ ਬਸ ਆਪਣੇ ਘਰਾਂ ਨੂੰ ਭਰਨ ਦੀ ਕੋਸ਼ਿਸ਼ ਕੀਤੀ ਆ। ਆਪਾਂ ਇੱਕ ਹੋਰ ਨਵੀਂ ਪਾਰਟੀ ਬਦਲਦੇ ਆ, 70 75 ਸਾਲਾਂ ਤੋਂ ਜਿਹੜੇ ਰਾਜ ਕਰਦੇ ਨੇ ਇਹ ਸਹੀ ਨਹੀਂ ਹੈਗੇ। ਆਪਾਂ ਉਹ ਯਤਨ ਕੀਤਾ, ਉਹਨਾਂ ਨੂੰ ਲਿਆ ਕੇ ਕੋਸ਼ਿਸ਼ ਕੀਤੀ, ਜਦ ਦੇਖਿਆ ਉਹ ਵੀ ਟੈਂਟ ਫੇਸ ਵਾਲੀ ਗੱਲ ਹੋ ਗਈ ਆ। ਇੱਕ ਵੀ ਵਿਅਕਤੀ ਨਾਲ ਨਹੀਂ ਹੈਗਾ ਬੀਜੇਪੀ ਦੇ ਨਾਲ, ਪਰ ਜਿਵੇਂ ਕਹਿੰਦੇ ਨੇ ਵੀ ਥੋੜ੍ਹੇ ਜਿਹੇ ਲੰਡੂ ਪੁੱਚੇ ਖਰੀਦੇ ਜਾ ਸਕਦੇ ਨੇ, ਵਿਕ ਜਾਂਦੇ ਹੁੰਦੇ ਨੇ, ਉਹ ਵਿਕੇ ਹੋਏ ਨੇ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਲੋਕਾਂ ਦਾ ਹੜ੍ਹ ਆ ਚੁੱਕਿਆ, ਕਿਉਂਕਿ 10 ਤਰੀਕ ਨੂੰ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਲੋਕਾਂ ਨੂੰ ਇਕੱਠੇ ਹੋਣ ਦੀ ਜਿਹੜੀ ਇੱਕ ਕਾਲ ਦਿੱਤੀ ਗਈ ਸੀ, ਕਿਉਂਕਿ ਜਿਹੜੀ ਕੇਂਦਰ ਸਰਕਾਰ ਆ ਉਹ ਕੇਂਦਰੀਕਰਨ ਕਰਨਾ ਚਾਹੁੰਦੀ ਹੈ ਯੂਨੀਵਰਸਿਟੀ ਦਾ। ਜਿਸ ਤਰ੍ਹਾਂ ਹਰੇਕ ਜਥੇਬੰਦੀ, ਹਰੇਕ ਜਿਹੜਾ ਸਟੂਡੈਂਟ ਆ ਆਪੋ ਆਪਣੇ ਪੱਧਰ ਤੇ ਇਸ ਯੂਨੀਵਰਸਿਟੀ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਿਹਾ ਹੈ, ਇਸੇ ਤਰ੍ਹਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਜਾਂ ਫਿਰ ਕਹਿ ਲਈਏ ਫਿਲਮ ਇੰਡਸਟਰੀ ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ। ਸੋ ਮੇਰੇ ਨਾਲ ਬਾਈ ਕੁਲਬੀਰ ਸਿੰਘ ਮੁਸ਼ਕਾਬਾਦ ਜੀ ਮੌਜੂਦ ਨੇ, ਬਾਈ ਨਾਲ ਗੱਲਬਾਤ ਕਰਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਪੰਜਾਬ ਯੂਨੀਵਰਸਿਟੀ ਸਾਡੇ ਪੰਜਾਬ ਦੇ ਯੂਥ ਨੂੰ ਤੇ ਸਾਡੀ ਐਜੂਕੇਸ਼ਨ ਨੂੰ ਪ੍ਰੈਜ਼ੈਂਟ ਕਰਦੀ ਆ, ਤੇ ਇਸ ਕਰਕੇ ਉਹਦੀ ਜਿਹੜੀ ਇਹ ਲੜਾਈ ਆ ਉਹਦੇ ਵਾਸਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਜੀ।
ਬਾਈ ਜੀ, ਜਿਸ ਤਰ੍ਹਾਂ ਕੇਂਦਰ ਸਰਕਾਰ ਹੈ ਬਾਰ-ਬਾਰ ਪੰਜਾਬ ਨੂੰ ਚੈੱਕ ਕਰਦੀ ਹੈ ਚੋਭਾਂ ਲਾ ਕੇ ਕਿ ਹਾਂ, ਪੰਜਾਬ ਦੇ ਲੋਕਾਂ 'ਚ ਅਣਖ ਬਚੀ ਹੈ ਕਿ ਨਹੀਂ।
ਨਹੀਂ, ਇਕੱਲੀ ਅਣਖ ਨੂੰ ਨਹੀਂ ਚੈੱਕ ਕਰ ਰਹੀ, ਉਹ ਖਤਮ ਕਰਨਾ ਚਾਹੁੰਦੀ ਆ। ਇੱਕ ਤਾਂ ਹੁੰਦਾ ਵੀ ਚੈੱਕ ਕਰਨਾ, ਉਹ ਤਾਂ ਖਤਮ ਹੀ ਕਰ ਦੇਣਾ ਚਾਹੁੰਦੀ ਆ। ਉਹ ਚਾਹੁੰਦੀ ਆ ਕਿ ਪੰਜਾਬ ਦੀ ਆ ਸਾਰਾ ਜਿਹੜਾ ਕਲਚਰ ਆ, ਸਾਰੀ ਐਕਟੀਵਿਟੀ ਆ ਜਿਹੜੀ ਆ ਪੰਜਾਬ ਦੀ ਆ, ਪੰਜਾਬ ਜਿਹੜੇ ਆਪਣੇ ਹੱਕਾਂ ਲਈ ਲੜਦਾ ਰਹਿੰਦਾ, ਇਹ ਕਿਸੇ ਰੂਪ ਦੇ ਵਿੱਚ ਖਤਮ ਕੀਤਾ ਜਾਵੇ। ਉਹ ਕਦੇ ਇਸ ਰੂਪ ਪਾਸੇ ਤੋਂ ਕੋਸ਼ਿਸ਼ ਕਰਦਾ, ਕਦੇ ਕਿਸੇ ਪਾਸੇ ਕੋਸ਼ਿਸ਼ ਕਰਦਾ। ਉਹ ਪੰਜਾਬ ਦੀ ਖੇਤੀ ਨੂੰ ਵੀ ਹਥਿਆ ਲੈਣਾ ਚਾਹੁੰਦੀ ਆ, ਉਹ ਯੂਥ ਨੂੰ ਨਸ਼ੇ ਦੇ ਵਿੱਚ ਲਾ ਦੇਣਾ ਚਾਹੁੰਦੀ ਆ। ਉਹ ਚਾਹੁੰਦੀ ਆ ਕਿ ਪੰਜਾਬ ਦਾ ਬੱਚੇ ਆ ਜਿਹੜੇ ਉਹ ਅਨਪੜ੍ਹ ਰਹਿਣ, ਜੇ ਪੜ੍ਹਨਗੇ ਵੀ ਤਾਂ ਉਹ ਸਾਡੀ ਉਹ ਪੜ੍ਹਾਈ ਪੜ੍ਹਨ ਜਿਹੜੀ ਅਸੀਂ ਪੜ੍ਹਾਉਣਾ ਚਾਹੁੰਦੇ ਆ, ਉੱਦਾਂ ਦੀ ਐਜੂਕੇਸ਼ਨ ਉਹ ਦੇਣਾ ਚਾਹੁੰਦੇ ਨੇ। ਤਾਂ ਉਸ ਕਰਕੇ ਅਸੀਂ ਜਿਹੜੇ ਜਾਗਰੂਕ ਲੋਕ ਨੇ, ਸੁਚੇਤ ਲੋਕ ਨੇ, ਜਿਹੜੇ ਪੰਜਾਬ ਦੇ ਹੱਕਾਂ ਦੇ ਵਿੱਚ ਲੜਨ ਵਾਲੇ ਨੇ, ਉਹ ਆਪਣੀ ਯਤਨ ਕਰਨ ਲੱਗੇ ਨੇ, ਕੋਸ਼ਿਸ਼ ਕਰਨ ਲੱਗੇ ਹੋਏ ਨੇ ਕਿ ਅਸੀਂ ਜਾ ਕੇ ਆਪਣੀ ਲੜਾਈ ਲੜੀਏ ਤੇ ਜਿੱਤੀਏ, ਤਾਂ ਕਿ ਜੋ ਪੰਜਾਬ ਦੇ ਉੱਤੇ ਉਹਨਾਂ ਦਾ ਜਿਹੜਾ ਰਾਜ ਆ ਉਹ ਨਾ ਕਿਤੇ ਸਥਾਪਿਤ ਹੋ ਜਾਵੇ।
ਕੇਂਦਰ ਸਰਕਾਰ ਦੀ ਤਾਂ ਨੀਤੀ ਪਤਾ ਹੀ ਹੈ, ਪੰਜਾਬ ਦੇ ਪ੍ਰਤੀ ਹਮੇਸ਼ਾ ਤੋਂ ਹੀ ਜਿਹੜੀ ਹੈ ਮੈਲੀ ਅੱਖ ਰੱਖਦੀ ਹੈ ਪੰਜਾਬ ਦੇ ਉੱਤੇ ਕੇਂਦਰ ਸਰਕਾਰ, ਪਰ ਜਿਹੜੀ ਪੰਜਾਬ ਸਰਕਾਰ ਹੈ ਉਸ ਦੀ ਭੂਮਿਕਾ ਕਿਸ ਤਰ੍ਹਾਂ ਦੇਖਦੇ ਹੋ?
ਉਹਦੀ ਭੂਮਿਕਾ ਕਦੇ ਵੀ ਜਿਹੜੀ ਆ ਪੰਜਾਬ ਦੀ ਆ, ਜਦੋਂ ਦੇ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ ਲਗਭਗ ਇਹ ਕਹਿ ਸਕਦੇ ਹਾਂ ਵੀ ਆਪਣੀ 78 ਤੋਂ ਬਾਅਦ ਦੀ ਤਾਂ ਪੰਜਾਬ ਪ੍ਰਤੀ ਜਮਾਂ ਹੀ ਗੰਦੀ ਹੋ ਗਈ ਰਾਜਨੀਤੀ ਦੇ ਤੌਰ ਤੇ ਰੂਪ ਦੇ ਵਿੱਚ। ਤਾਂ ਚਾਹੇ ਉਹ ਅਕਾਲੀ ਆਪਾਂ ਕਹਿੰਦੇ ਆ ਪੰਜਾਬ ਦੀ ਪਾਰਟੀ ਆ, ਪੰਜਾਬ ਦੇ ਹੱਕਾਂ ਲਈ ਲੜਦੀ ਆ, ਉਹ ਨਹੀਂ ਲੜੀ ਸਾਡੇ ਲਈ। ਉਹਨੇ ਵੀ ਹੌਲੀ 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 ਕਰਦਿਆਂ ਕਰਦਿਆਂ ਪੰਜਾਬ ਦਾ ਬਸ ਆਪਣੇ ਘਰਾਂ ਨੂੰ ਭਰਨ ਦੀ ਕੋਸ਼ਿਸ਼ ਕੀਤੀ ਆ, ਲੀਡਰਾਂ ਨੇ ਆਪਣੇ ਬੱਚਿਆਂ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਆ, ਹੋਰ ਕੁਛ ਨਹੀਂ ਕੋਸ਼ਿਸ਼ ਕੀਤੀ ਹੈਗੀ। ਸੋ ਉਹ ਜਿਹੜਾ ਲਗਾਤਾਰ ਰਾਜਨੀਤੀ ਆ ਉਹ ਗਿਰਦੀ ਜਾ ਰਹੀ ਆ। ਪਹਿਲਾਂ ਇਹ ਕੋਸ਼ਿਸ਼ ਕੀਤੀ ਸੀ ਵੀ ਇਨਕਲਾਬੀ ਆਏ ਨੇ ਜੀ, ਆਪਾਂ ਇੱਕ ਹੋਰ ਨਵੀਂ ਪਾਰਟੀ ਬਦਲਦੇ ਆ, 70 75 ਸਾਲਾਂ ਤੋਂ ਜਿਹੜੇ ਰਾਜ ਕਰਦੇ ਨੇ ਇਹ ਸਹੀ ਨਹੀਂ ਹੈਗੇ। ਆਪਾਂ ਉਹ ਯਤਨ ਕੀਤਾ, ਉਹਨਾਂ ਨੂੰ ਲਿਆ ਕੇ ਕੋਸ਼ਿਸ਼ ਕੀਤੀ, ਜਦ ਦੇਖਿਆ ਉਹ ਵੀ ਟੈਂਟ ਫੇਸ ਵਾਲੀ ਗੱਲ ਹੋ ਗਈ ਆ। ਉਹ ਵੀ ਉਹ ਦਿੱਲੀ ਵਾਲੀ ਸੀਗੇ, ਕਿਉਂਕਿ ਦਿੱਲੀ ਤੋਂ ਹੀ ਉਹ ਪਾਰਟੀ ਬਣੀ ਸੀਗੀ ਤੇ ਉਸ ਤਰੀਕੇ ਨਾਲ ਰਾਜਨੀਤੀ ਕਰਨ ਲੱਗ ਗਈ ਜਿਸ ਤਰੀਕੇ ਨਾਲ ਦੂਜੀਆਂ ਰਾਜਨੀਤੀ ਪਾਰਟੀਆਂ ਕਰਦੀਆਂ ਨੇ। ਸੋ ਅਸੀਂ ਉਹਨਾਂ ਵੱਲੋਂ ਵੀ ਅੱਜ ਜਿਹੜੇ ਆ ਨਿਰਾਸ਼ ਹੋ ਕੇ ਬੈਠੇ ਆ, ਉਦਾਸ ਹੋ ਕੇ ਬੈਠੇ ਆ।
ਕੀ ਲੱਗਦਾ ਇਹ ਸੰਘਰਸ਼ ਜਿਹੜਾ ਯੂਨੀਵਰਸਿਟੀ ਦੇ ਵਿੱਚੋਂ ਉੱਠਿਆ, ਇਹ ਪੰਜਾਬ ਲਈ ਇੱਕ ਵੱਡਾ ਸੰਘਰਸ਼ ਦਾ ਰੂਪ ਬਣੂਗਾ? ਕਿਉਂਕਿ ਅੱਜ ਜਿਸ ਹਿਸਾਬ ਨਾਲ ਲੋਕ ਇਕੱਠੇ ਹੋਏ ਨੇ, ਲੋਕਾਂ ਨੇ ਇੱਕ ਭਰਵਾਂ ਹੁੰਗਾਰਾ ਇਸ ਮੋਰਚੇ ਨੂੰ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਸਿਰ ਜੋੜ ਕੇ ਜਿਹੜੇ ਤੁਰੇ ਨੇ, ਕਿ ਕਿਸੇ ਨਾ ਕਿਸੇ ਪੰਜਾਬ ਦੇ ਹੋਰ ਮੁੱਦੇ ਤੇ ਵੀ ਇਕੱਠੇ ਹੋ ਕੇ ਤੁਰਨਗੇ?
ਨਹੀਂ, ਪੰਜਾਬ ਦੇ ਲੋਕ ਤਾਂ ਪੰਜਾਬ ਦੇ ਹਰ ਇੱਕ ਮੁੱਦੇ ਤੇ ਇਕੱਠੇ ਹੋ ਕੇ ਲੜ ਰਹੇ ਨੇ, ਹਮੇਸ਼ਾ ਲੜਦੇ ਆਏ ਨੇ ਤੇ ਲੜਨਗੇ ਵੀ ਜੇ ਕੋਈ ਵੀ ਸੰਘਰਸ਼ ਕਰਨਾ ਹੋਊਗਾ। ਤੁਸੀਂ ਹੋਰ ਛੱਡੋ, ਤੁਸੀਂ ਮੇਰੇ ਪਿੰਡ ਮੁਸ਼ਕਾਬਾਦ ਦੇ ਲਾ ਲਓ, ਅੱਜ ਉੱਥੇ ਇੱਕ ਫੈਕਟਰੀ ਲਾਈ ਜਾ ਰਹੀ ਹੈ ਜੋ ਕਿ ਗੋਬਰ ਗੈਸ ਦੇ ਰੂਪ ਦੇ ਵਿੱਚ ਇੱਕ ਗੈਸ ਬਣਾਉਣ ਵਾਲੀ ਫੈਕਟਰੀ ਆ। ਅਸੀਂ ਪਿੰਡ ਦੇ ਹੀ ਇਕੱਲੇ ਬੰਦੇ ਲੜਾਈ ਲੜ ਰਹੇ ਆ, ਦੋ ਤਿੰਨ ਪਿੰਡ ਆ, ਉਹ ਲੜਾਈ ਲੜਨ ਲੱਗੇ ਆ ਜਿਹਨੇ ਪੰਜਾਬ ਦਾ ਪਾਣੀ ਬਚਾਉਣਾ, ਕਿਉਂਕਿ ਸਾਨੂੰ ਪਤਾ ਵੀ ਉਹ ਗੈਸ ਵਾਲੇ ਜਿਹੜੇ ਵੱਡੇ ਵੱਡੇ ਗੋਬਰ ਗੈਸ ਲਾਈ ਜਾ ਰਹੇ ਨੇ, ਉਹਨਾਂ ਦਾ ਜਿਹੜਾ ਗੰਦ ਮੰਦ ਦਾ ਵੇਸਟੇਜ ਆ ਉਹ ਪਾਣੀ ਦੇ ਵਿੱਚ ਸਿੱਟਿਆ ਜਾਣਾ। ਉਹ ਇੱਕ ਤਿੰਨ ਪਿੰਡ ਜਾਂ ਪੰਜ ਛੇ ਜਗ੍ਹਾ ਤੇ ਮੋਰਚੇ ਲੱਗੇ ਹੋਏ ਨੇ, ਪੂੰਦੜੀ ਲੱਗਿਆ ਹੋਇਆ, ਮੁਸ਼ਕਾਬਾਦ ਲੱਗਿਆ ਹੋਇਆ, ਉਹ ਲੜ ਰਹੇ ਨੇ। ਮਤਲਬ ਪੰਜਾਬ ਦਾ ਤਾਂ ਪਿੰਡ ਪਿੰਡ ਬੱਚਾ ਬੱਚਾ ਝੋਕਿਆ ਪਿਆ ਸੰਘਰਸ਼ਾਂ ਦੇ ਵਿੱਚ, ਕਿ ਉਹ ਲੱਗੇ ਲਗਾਤਾਰ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਆ। ਇਹ ਕਿਸੇ ਵੀ ਰੂਪ ਦੇ ਵਿੱਚ, ਕਦੇ ਇਹ ਖੇਤੀ ਦੇ ਜ਼ਮੀਨਾਂ ਨੂੰ ਹਥਿਆਉਣ ਵਾਸਤੇ, ਕਦੇ ਇਹ ਸਾਡੇ ਪਾਣੀ ਨੂੰ ਹਥਿਆਉਣ ਵਾਸਤੇ, ਕਦੇ ਕਦੇ ਐਜੂਕੇਸ਼ਨ ਨੂੰ ਹਥਿਆਉਣ ਵਾਸਤੇ ਇਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਉਹਦਾ ਆਪਣੇ ਲੋਕ ਜਿਹੜੇ ਨੇ ਉਹ ਮੋੜ ਮੋੜ ਕੇ ਉਹਨਾਂ ਨੂੰ ਜਵਾਬ ਦੇ ਰਹੇ ਨੇ। 2 ਸਾਲਾਂ ਤੋਂ ਪਿੰਡ ਮੁਸ਼ਕਾਬਾਦ ਲੜਾਈ ਲੜ ਰਿਹਾ ਤੇ ਪੰਜਾਬ ਨਾਸੀ ਧੂੰਆਂ ਲਿਆਂਦਾ ਪਿਆ, ਲਗਾਤਾਰ ਸਾਨੂੰ ਧਮਕਾਇਆ ਵੀ, ਡਰਾਇਆ ਵੀ ਤੇ ਸਾਨੂੰ ਖਰੀਦਣ ਦੀ ਵੀ ਕੋਸ਼ਿਸ਼ ਕਰਨ ਲੱਗੇ ਹੋਏ ਨੇ।
ਇਹੀ ਪੰਜਾਬ ਦੇ ਲੋਕ ਨੇ ਜਿਹੜੇ ਸੰਘਰਸ਼ ਕਰ ਰਹੇ ਨੇ ਕੇਂਦਰ ਦੀ ਬੀਜੇਪੀ ਸਰਕਾਰ ਦੇ ਖਿਲਾਫ, ਪਰ ਚੋਣਾਂ ਦੇ ਨੇੜੇ ਆ ਕੇ ਇਹਨਾਂ ਹੀ ਲੋਕਾਂ ਨੂੰ ਕੀ ਹੋ ਜਾਂਦਾ ਕਿ ਉਸੇ ਬੀਜੇਪੀ ਸਰਕਾਰ ਨੂੰ ਇਹ ਵੱਡੇ ਰੂਪ ਦੇ ਵਿੱਚ ਜਿਹੜੀਆਂ ਵੋਟਾਂ ਪਾਉਂਦੇ ਨੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਬੀਜੇਪੀ ਦੇ ਨਾਲ ਤਾਂ ਪੰਜਾਬ ਦਾ ਕੋਈ ਵੀ ਨਾਲ ਨਹੀਂ ਹੈਗਾ, ਇੱਕ ਵੀ ਵਿਅਕਤੀ ਨਾਲ ਨਹੀਂ ਹੈਗਾ ਬੀਜੇਪੀ ਦੇ ਨਾਲ। ਪਰ ਜਿਵੇਂ ਕਹਿੰਦੇ ਨੇ ਵੀ ਥੋੜੇ ਜਿਹੇ ਲੰਡੀ ਪੁੱਚੇ ਖਰੀਦੇ ਜਾ ਸਕਦੇ ਨੇ, ਵਿਕ ਜਾਂਦੇ ਹੁੰਦੇ ਨੇ, ਉਹ ਵਿਕੇ ਹੋਏ ਨੇ, ਉਹ ਲੋਕ ਟੁੱਟੇ ਹੋਏ ਨੇ, ਉਹ ਪੰਜਾਬ ਤੋਂ ਸਿਰਫ ਆਪਣੀ ਸਿਆਸਤ ਭਾਲਦੇ ਨੇ। ਉਹ ਚੌਧਰ ਦੇ ਭੁੱਖੇ ਲੋਕ ਜਿਹੜੇ ਜ਼ਰੂਰ ਆ ਬੀਜੇਪੀ ਦੇ ਨਾਲ ਜੁੜੇ ਹੋਏ ਨੇ, ਪਰ ਪੰਜਾਬ ਦੇ ਲੋਕ, ਪੰਜਾਬ ਦੇ ਸ਼ਾਗਿਰਦ ਲੋਕ, ਪੰਜਾਬ ਦੇ ਆਮ ਲੋਕ ਉਹ ਕਦੇ ਵੀ ਬੀਜੇਪੀ ਦੇ ਨਾਲ ਜਾਂ ਇਹਨਾਂ ਰਾਜਨੀਤੀ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਨੂੰ ਤਬਾਹ ਕੀਤਾ, ਐਤਕੀ ਨਾਲ ਨਹੀਂ ਹੈਗੇ।
ਐਤਕੀ ਮਤਲਬ ਲੋਕਾਂ ਨੂੰ ਕਿਤੇ ਨਾ ਕਿਤੇ ਜਾਗਰੂਕ ਹੋ ਚੁੱਕੇ ਨੇ ਲੋਕ, ਕਿਤੇ ਨਾ ਕਿਤੇ ਪਲਟ।
ਨਹੀਂ, 100% ਜਾਗਰੂਕ ਹੋ ਚੁੱਕੇ ਨੇ ਜੀ। ਜਿਹੜਾ ਮਾੜਾ ਮੋਟਾ ਧੁੰਦਲਾਪਣ ਸੀਗਾ ਉਹ ਇਸ ਧਰਨੇ ਨੇ, ਇਸ ਸੰਘਰਸ਼ ਨੇ ਉਹ ਵੀ ਅੱਖਾਂ ਦੇ ਮੂਹਰੋਂ ਜਾਲਾ ਲਾਹ ਦੇਣਾ, ਕਿਉਂਕਿ ਪਤਾ ਲੱਗ ਜਾਣਾ ਪੰਜਾਬ ਨੂੰ ਵੀ ਪੰਜਾਬ ਦੇ ਹੱਕਾਂ ਦੇ ਖਿਲਾਫ ਆ ਜਿਹੜੇ ਆ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਉਹ ਕੰਮ ਕਰ ਰਹੀਆਂ ਨੇ। ਹਾਂ, ਆ ਕਰੋ ਜੀ ਗੱਲ।
ਕੀ ਕਹਿ ਰਹੇ ਸੀ ਬਾਈ ਜੀ?
ਭਾਈ ਸਾਹਿਬ, ਅਸੀਂ ਐਂ ਕਹਿੰਦੇ ਜੀ, ਪੰਜਾਬ ਨਾ ਕਦੇ ਸੁੱਤਾ ਨਾ ਸੌਂਗਾ ਜੀ। ਪੰਜਾਬ ਇਸ ਲਈ ਚੜ੍ਹਦੀ ਕਲਾ ਜਿਹੜਾ ਪੰਜਾਬ ਦੀ ਲੜੀ ਲੜਾਈ ਆ, ਕਿਸੇ ਪਾਰਟੀ ਨਾਲ ਕਿਸੇ ਧਰਮ ਨਾਲ ਨਹੀਂ ਹੈਗੀ ਜੀ। ਪੰਜਾਬ ਦੀ ਲੜਾਈ ਹਰੇਕ ਜੁਰਮਾਨੇ ਨਾਲ ਆ ਜਿਹੜਾ ਸਾਡੇ ਤੇ ਚੜ੍ਹ ਕੇ ਆਉਂਦਾ।
ਸਾਡੀ ਕਿਸੇ ਧਰਮ ਨਾਲ, ਕਿਸੇ ਪਾਰਟੀ ਨਾਲ ਕਿਸੇ ਲੜਾਈ ਨਹੀਂ ਹੈਗੀ। ਪੰਜਾਬ ਹਰ ਉਸ ਬੰਦੇ ਦੇ ਖਿਲਾਫ ਲੜੂੰਗਾ ਜਿਹੜਾ ਸਾਡੇ ਤੇ ਚੜ੍ਹ ਕੇ ਆਊਗਾ, ਹਰੇਕ ਜੁਰਮਾਨਾ ਉਹ ਜਿਹੜਾ ਮਰਜ਼ੀ ਹੋਵੇ।
ਪਰ ਇਹੀ ਪੰਜਾਬ ਦੇ ਲੋਕ ਨੇ ਨਾ, ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀ ਕਿ ਜਦੋਂ ਚੋਣਾਂ ਆਉਂਦੀਆਂ ਨੇ, ਇਹੀ ਪੰਜਾਬ ਦੇ ਲੋਕ ਨੇ ਨਾ ਜਿਹੜੇ ਦਾਰੂ ਦੀਆਂ ਬੋਤਲਾਂ ਪਿੱਛੇ ਹੀ ਵੋਟ ਪਾ ਦਿੰਦੇ ਨੇ।
ਭਾਈ ਸਾਹਿਬ, ਸਾਰੇ ਨਹੀਂ ਜੀ ਹੈਗੇ ਮੇਰਾ ਵੀਰ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਚੰਦ ਬੰਦੇ ਹੋ ਸਕਦੇ। ਪੰਜਾਬ ਦੀ ਜ਼ਮੀਰ ਹਮੇਸ਼ਾ ਜਾਗ ਤੁਸੀਂ ਦੇਖ ਰਹੇ ਆ, ਤੁਹਾਡੇ ਸਾਹਮਣੇ ਦੱਸਣ ਦੀ ਲੋੜ ਨਹੀਂ ਹੈਗੀ। ਇਹ ਪੰਜਾਬ ਦੇ ਲੋਕ ਦਾਰੂ ਵਾਲੇ ਨਹੀਂ ਜੀ ਹੈਗੇ, ਇਹ ਬਿਲਕੁਲ ਭੰਡਿਆ ਜਾ ਰਿਹਾ। ਚੰਦ ਬੰਦੇ ਹੁੰਦੇ ਆ ਉਹ, ਸਾਨੂੰ ਸਾਡੇ ਕੋਲ ਅਲਟਰਨੇਟਿਵ ਨਹੀਂ ਕੁਛ ਹੈਗਾ ਮਹਾਰਾਜ। ਅਸੀਂ ਜਾਂ ਬਾਜ਼ਾਰ 'ਚ ਜਾਂਦੇ ਆ, ਕੋਈ ਸਾਨੂੰ ਕੁਛ ਜਾਂ ਪਾਣੀ ਦੀ ਬੋਤਲ ਚਾਹੀਦੀ, ਅਸੀਂ ਥੋੜ੍ਹਾ ਦੇਖਣਾ, ਅਸੀਂ ਤਾਂ ਫਿਰ ਤਾਂ ਕੁਛ ਨਾ ਕੁਛ ਕਰਨੀ ਪਊਗਾ ਜੀ। ਇਸ ਕਰਕੇ ਪਾਰਟੀ ਦਾ ਤੁਸੀਂ ਕੋਈ ਹਾਂਜੀ।
ਪਰ ਹੁਣ ਤੱਕ ਆਪਾਂ ਗੱਲ ਕਰੀਏ ਕਿ ਪੰਜਾਬ ਨੂੰ ਕੋਈ ਚੰਗਾ ਲੀਡਰ ਮਿਲ ਵੀ ਨਹੀਂ ਨਾ ਸਕਿਆ। ਆਪਾਂ ਆਜ਼ਾਦੀ ਤੋਂ ਬਾਅਦ ਦੀ ਗੱਲ ਕਰੀਏ ਕਿ ਜੇ ਕੋਈ ਚੰਗਾ ਲੀਡਰ ਮਿਲਦਾ ਤਾਂ ਕਿਤੇ ਨਾ ਕਿਤੇ ਸ਼ਾਇਦ ਪੰਜਾਬ ਦੀ ਜਿਹੜੀ ਰੂਪਰੇਖਾ ਇਹ ਹੈਗੀ ਹੈ, ਇਸ ਤੋਂ ਬਹੁਤ ਜ਼ਿਆਦਾ ਚੰਗੀ ਹੋਣੀ ਸੀ।
ਭਾਈ ਸਾਹਿਬ, ਪਤਾ ਕਿਆ ਗੱਲ ਹੈ ਜੀ, ਜਿੰਨੇ ਵੀ ਸਾਡੇ ਚੰਗੇ ਲੀਡਰ ਮੂਹਰੇ ਆਉਂਦੇ ਉਹਨਾਂ ਨੂੰ ਤਾਂ ਆਉਣੇ ਨਹੀਂ ਦਿੰਦੇ ਹੈਗੇ ਜੀ। ਤੁਹਾਡੇ ਸਾਹਮਣੇ ਦੀਪ ਸਿੱਧੂ ਆਏ ਆ, ਜਿੰਨੇ ਵੀ ਉਹ ਆਏ ਆ, ਇਹਨੂੰ ਤਾਂ ਅੱਗੇ ਆਉਣੇ ਨਹੀਂ ਦਿੰਦੇ ਹੈਗੇ ਮਹਾਰਾਜ। ਫਿਰ ਕਿਸੇ ਦੇ ਹੱਥ ਸੱਤਾ ਆਊਗੀ, ਉਹ ਆਪਣੇ ਲੋਕ ਆ, ਕੁਛ ਤਾਂ ਕੁਛ ਤਾਂ ਚੁਣਨਗੇ।
ਸੋ ਗੱਲ ਕਿਤੇ ਨਾ ਕਿਤੇ ਉਹੀ ਹੈ ਨਾ, ਆਪਣੇ ਪੰਜਾਬ ਦੇ ਹੀ ਲੋਕ ਉਹ ਦੀਪ ਸਿੱਧੂ ਨੂੰ ਪਹਿਲਾਂ ਗੱਦਾਰ ਕਿਹਾ ਤੇ ਜਦੋਂ ਦੀਪ ਸਿੱਧੂ ਦੀ ਸ਼ਹੀਦੀ ਹੋ ਜਾਂਦੀ ਹੈ, ਉਸੇ ਨੂੰ ਸਾਡਾ ਯੋਧਾ, ਸਾਡਾ ਸ਼ਹੀਦ, ਸਾਡਾ ਹੀਰੋ ਕਹਿਣ ਲੱਗ ਪਏ।
ਬਿਲਕੁਲ ਬਿਲਕੁਲ ਚੱਲ ਗਿਆ, ਬਿਲਕੁਲ ਬਿਲਕੁਲ, ਇਹੀ ਸਾਡੀ ਬਾਤ।
ਇਹ ਲੋਕ ਜਿਉਂਦੇ ਬੰਦੇ ਦਾ ਸਾਥ ਨਹੀਂ ਦਿੰਦੇ, ਜਦੋਂ ਚਲਾ ਜਾਂਦਾ ਤੇ ਉਸ ਤੋਂ ਬਾਅਦ ਉਹਨੂੰ ਇੱਕ ਹੀਰੋ ਬਣਾ ਕੇ ਪੇਸ਼ ਕਰ ਦਿੰਦੇ ਨੇ। ਜਦ ਕਿ ਚਾਹੀਦਾ ਇਹ ਹੈ ਕਿ ਜੇ ਅਸੀਂ ਜਿਉਂਦੇ ਬੰਦੇ ਦਾ ਸਾਥ ਦਈਏ ਤਾਂ ਅਸੀਂ ਵੱਡੇ ਰੂਪ ਦੇ ਵਿੱਚ ਕੋਈ ਇੱਕ ਚੰਗਾ ਲੀਡਰ ਸਾਹਮਣੇ ਲੈ ਕੇ ਆ ਸਕਦੇ ਹਾਂ, ਤਾਂ ਪੰਜਾਬ ਹੈ ਜਿਹੜਾ ਉਹਨੂੰ ਕਿਸੇ ਚੰਗੇ ਰਸਤੇ ਵੱਲ ਮੋੜਿਆ ਜਾ ਸਕਦਾ।
ਬਿਲਕੁਲ ਸਹੀ ਗੱਲ ਆ ਭਾਈ ਸਾਹਿਬ, ਸਾਡੀ ਕੌਮ ਦੀ ਇਹ ਤਰਾਸਦੀ ਆ, ਅਸੀਂ ਮਰਿਆਂ ਦਾ ਮੁੱਲ ਪਾਉਂਦੇ ਆ, ਸਾਡੇ ਕੋਲ ਜਿਉਂਦਿਆਂ ਦੀ ਕਦਰ ਨਹੀਂ ਹੈਗੀ। ਜਿਹੜੇ ਹੀਰੇ ਆ ਉਹ ਜਦ ਖੋ ਜਾਂਦੇ ਆ ਫਿਰ ਉਹਨੂੰ ਲੱਭਦੇ ਫਿਰਦੇ ਆ, ਨਹੀਂ ਤਾਂ ਅਸੀਂ ਜਿਉਂਦੇ ਨਾਲ ਹੱਥ ਦੇ ਉਹ ਪੱਥਰੇ ਸਮਝਦੇ ਆ ਜੀ। ਬਸ ਇੰਨਾ ਹੀ ਹੈਗਾ ਜੀ। ਸਾਨੂੰ ਲੋੜ ਆ ਸਾਨੂੰ ਹੀਰਿਆਂ ਨੂੰ ਲੱਭਣ ਦੀ, ਜਿਹੜੇ ਚੰਗਾ ਕੰਮ ਕਰਨ ਦੇ ਮਗਰ ਲੱਗਣ ਦੀ। ਆ ਜਿਹੜੇ ਲੰਡੂ ਪੁੱਚੂ ਫਿਰਦੇ ਆ, ਜਿਹੜੇ ਗਲਤ ਸਾਨੂੰ ਪਾਸੇ ਤੋਰਦੇ ਆ, ਇਹਨਾਂ ਦੇ ਬਚ ਕੇ ਰਹਿਣ ਦੀ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਧੰਨਵਾਦ।